ਜ਼ਿਲ੍ਹਾ ਕਪੂਰਥਲਾ ਦੇ ਆਸ-ਪਾਸ ਪਿੰਡਾਂ ਵਿੱਚ ਹੋਈ ਅੱਜ ਬੇਮੌਸਮੀ ਬਾਰਿਸ਼ ਅਤੇ ਗੜੇਮਾਰੀ ਕਾਰਨ ਜਿੱਥੇ ਸਰਦੀ ਵਿੱਚ ਵਾਧਾ ਹੋਇਆ, ਜਿਸ ਨਾਲ ਕੰਮਕਾਜ ਵਾਲੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਰ ਲਾਠੀਆਂ ਜ਼ਮੀਨਾਂ ਵਾਲੇ ਕੁਝ ਏਰੀਏ ਵਿੱਚ ਕਿਸਾਨਾਂ ਦੀ ਖੜੀ ਕਣਕ ਦੀ ਫਸਲ ਡਿੱਗਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ ਤੇ ਕੁਝ ਥਾਵਾਂ ਤੇ ਗੜੇਮਾਰੀ ਹੋਣ ਨਾਲ ਸਬਜ਼ੀਆਂ, ਚਾਰਾ ਤੇ ਹੋਰ ਫਸਲਾਂ ਦਾ ਨੁਕਸਾਨ ਹੋਣ ਦੀ ਵੀ ਸੂਚਨਾ ਹੈ। ਕੁਝ ਥਾਵਾਂ ਤੇ ਫਸਲਾਂ ਡਿੱਗਣ ਕਾਰਨ ਪ੍ਰਭਾਵਿਤ ਹੋਏ ਕਿਸਾਨਾਂ ਨੂੰ ਚਿੰਤਾ ਸਤਾਉਣ ਲੱਗੀ ਹੈ ਕਿ ਉਹਨਾਂ ਦੀ ਫਸਲ ਦਾ ਝਾੜ ਘੱਟ ਨਿਕਲਣ ਦਾ ਉਹਨਾਂ ਨੂੰ ਖਦਸ਼ਾ ਹੈ। ਸੋ ਕਿਸਾਨ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕਣਕ ਦੀ ਫਸਲ ਨੂੰ ਪਾਣੀ ਲਗਾਇਆ ਹੋਇਆ ਸੀ। ਅੱਜ ਹੋਈ ਬੇਮੌਸਮੀ ਬਾਰਿਸ਼ ਨੇ ਉਹਨਾਂ ਦੀਆਂ ਕਣਕਾਂ ਤੇ ਚਾਰੇ ਦੀਆਂ ਖੜੀਆਂ ਫਸਲਾਂ ਨੂੰ ਪ੍ਰਭਾਵਿਤ ਕੀਤਾ ਹੈ। ਕਿਸਾਨ ਉਪਿੰਦਰਜੀਤ ਸਿੰਘ ਫੋਰਮੈਨ ਨੇ ਕਿਹਾ ਹੈ ਕਿ ਗੜੇਮਾਰੀ ਕਾਰਨ ਉਹਨਾਂ ਦੀ ਫਸਲ ਤੇ ਚਾਰੇ ਦਾ ਨੁਕਸਾਨ ਹੋਇਆ ਹੈ। ਕਿਸਾਨ ਗੁਰਦੇਵ ਸਿੰਘ ਨੇ ਦੱਸਿਆ ਕਿ ਉਹ ਖੇਤੀਬਾੜੀ ਦੇ ਨਾਲ ਪਸ਼ੂ ਪਾਲਣ ਦਾ ਵੀ ਕਿੱਤਾ ਕਰਦਾ ਹੈ ਅਤੇ ਅੱਜ ਹੋਈ ਬੇਮੌਸਮੀ ਬਾਰਿਸ਼ ਕਾਰਨ ਠੰਡ ਵੱਧ ਗਈ ਹੈ ਤੇ ਉਹਨਾਂ ਨੂੰ ਪਸ਼ੂ ਪਾਲਣ ਵਿੱਚ ਦਿੱਕਤ ਮਹਿਸੂਸ ਹੋ ਰਹੀ ਹੈ। ਇਸੇ ਤਰ੍ਹਾਂ ਹੀ ਕਿਸਾਨ ਅਮਰਜੀਤ ਸਿੰਘ ਦਾ ਵੀ ਕਹਿਣਾ ਹੈ ਕਿ ਕੁਝ ਥਾਵਾਂ ਤੇ ਕਣਕ ਡਿੱਗ ਗਈ ਹੈ, ਜੇਕਰ ਹੋਰ ਬਾਰਿਸ਼ ਹੁੰਦੀ ਹੈ ਤਾਂ ਕਣਕਾਂ ਡਿੱਗ ਕੇ ਨੁਕਸਾਈਆਂ ਜਾਣਗੀਆਂ। ਸੋ ਇਸ ਦੇ ਨਾਲ ਹੀ ਕਣਕ ਦਾ ਜਿਹੜਾ ਹੈ ਝਾੜ ਘੱਟ ਨਿਕਲਣ ਦੀ ਚਿੰਤਾ ਵੀ ਉਹਨਾਂ ਨੂੰ ਸਤਾ ਰਹੀ ਹੈ।
ਹਾਂਜੀ ਸਰ, ਕੀ ਨਾਮ ਤੁਹਾਡਾ?
ਗੁਰਦੇਵ ਸਿੰਘ।
ਗੁਰਦੇਵ ਸਿੰਘ ਜੀ, ਖੇਤੀ ਕਰਦੇ ਤੁਸੀਂ?
ਹਾਂਜੀ।
ਕਿੰਨੇ ਏਕੜ ਦੀ ਕਰਦੇ ਆ ਜੀ?
ਹੈਗੇ 20 ਕਿੱਲੇ।
ਤੇ ਜਿਹੜਾ ਅੱਜ ਬੇਮੌਸਮੀ ਬਾਰਿਸ਼ ਹੋਈ ਆ, ਇਹਨੂੰ ਤੁਸੀਂ ਕਿੱਦਾਂ ਦੇਖਦੇ ਆ?
ਇਹਨੇ ਨੁਕਸਾਨ ਕੀਤਾ ਜੀ।
ਅੱਛਾ ਜੀ।
ਨਹੀਂ, ਕਣਕਾਂ ਦਾ ਵੀ ਕੀਤਾ ਗਲਿਆਂ ਨੇ।
ਅੱਛਾ।
ਤੇ ਪੱਠੇ ਵੀ ਤਬਾਹ ਕਰ ਦਿੱਤੇ।
ਗੜੇ ਕਿੰਨੇ ਕੁ ਪਏ ਅੱਜ?
ਗਲੇ ਤਾਂ ਬਹੁਤ ਪਏ ਜੀ, ਵੱਡੇ ਵੱਡੇ ਗਲੇ ਪਏ ਆ।
ਤੇ ਉਹਨਾਂ ਨੇ ਫਸਲ ਨੂੰ ਮਤਲਬ ਨੁਕਸਾਨ ਕੀਤਾ ਹੈ?
ਹਾਂ, 50-50 ਗ੍ਰਾਮ ਦੇ। ਕਣਕ ਦਾ ਨੁਕਸਾਨ ਘੱਟ ਵਾ, ਪੱਠਿਆਂ ਦਾ ਜ਼ਿਆਦਾ। ਚੱਲ ਪੱਠੇ ਤਾਂ ਹੋ ਜਾਣਗੇ।
ਤੇ ਜਿਹੜੇ ਗੜੇ ਹੋਏ ਪਏ ਆ, ਉਹਨਾਂ ਦੇ ਨਾਲ ਕੋਈ ਚਾਰੇ ਤੇ ਵੀ ਜਿਹੜਾ ਪਸ਼ੂਆਂ ਦਾ ਚਾਰਾ ਵਾ?
ਹਾਂ, ਉਹਦਾ ਨੁਕਸਾਨ ਹੋਇਆ।
ਉਹਦਾ ਵੀ ਨੁਕਸਾਨ ਹੋਇਆ। ਠੀਕ ਹੈ ਜੀ। ਤੇ ਜਿਹੜੀ ਬਾਰਿਸ਼ ਆ, ਬਾਰਿਸ਼ ਨੂੰ ਕਿੱਦਾਂ ਦੇਖਦੇ ਆ ਵੀ ਫਸਲ?
ਬਾਰਿਸ਼ ਚਲੋ ਵਧੀਆ ਵਾ, ਕੋਈ ਗੱਲ, ਮੌਸਮ ਵਧੀਆ ਹੋ ਗਿਆ, ਸਾਫ਼ ਹੋ ਗਿਆ।
ਠੀਕ ਹੈ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਆਪਣਾ ਹੈਗਾ ਬੂਹ ਫੱਤੂ ਢਿੰਗੇ ਦੇ ਨਾਲ।
ਰਣਜੀਤ ਸਿੰਘ ਜੀ, ਜਿਹੜੀ ਅੱਜ ਬੇਮੌਸਮੀ ਬਾਰਿਸ਼ ਹੋਈ ਆ, ਉਹਨੂੰ ਕਿਵੇਂ ਵੇਖਦੇ ਤੁਸੀਂ?
ਬਾਰਿਸ਼ ਸਰ ਜਿਹੜੀ ਹੋਈ ਆ ਬਾਰਿਸ਼, ਜਿਹੜੇ ਗੜੇ ਪੈ ਗਏ ਇਹਨਾਂ ਦੇ ਨਾਲ ਬਹੁਤ ਨੁਕਸਾਨ ਹੈ। ਜਿੱਦਾਂ ਅੱਜ ਚਾਰਾ ਪਸ਼ੂਆਂ ਦਾ ਹੋ ਗਿਆ, ਜਿਹੜੀ ਕਣਕ ਆ ਹੁਣ ਦੇਖੋ ਨਿਸਰਨ ਡਿਆ ਹੋਇਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਆ। ਤੇ ਜਿਹੜੀ ਇਦਾਂ ਬਾਰਿਸ਼ ਪੈ ਗਈ, ਇਹਦਾ ਸਗੋਂ ਫਾਇਦਾ ਸੀਗਾ ਕਿ ਇਹਦੇ ਨਾਲ ਜਿਹੜੀ ਆ ਫਸਲ ਆ ਉਹ ਚੰਗੀ ਵਧੀਆ ਹੋਣੀ ਸੀਗੀ। ਤੇ ਜਿਹੜੀ ਆ ਗੜੇ ਉੱਤੋਂ ਪੈ ਗਿਆ, ਇਹਨਾਂ ਦੇ ਨਾਲ ਜ਼ਿਆਦਾ ਨੁਕਸਾਨ ਹੋ ਗਿਆ ਕਿ ਬਹੁਤ ਜ਼ਿਆਦਾ ਹੀ ਕਹਿ ਲਓ ਕਿ ਇੱਦਾਂ ਸਾਰੇ ਬੰਨੇ ਮੰਦਾ ਹਾਲ ਆ ਜਿਹੜਾ।
ਤੇ ਗੜੇਮਾਰੀ ਕਿੰਨੀ ਕੁ ਹੋਈ ਆ?
ਗੜੇਮਾਰੀ ਕਾਫੀ ਹੋ ਗਈ ਹੈ ਜੀ।
ਠੀਕ ਹੈ ਜੀ।
ਵਾਹਵਾ ਜਿੱਦਾਂ ਮੋਟੇ ਮੋਟੇ ਗੜੇ ਚੰਗੇ ਬਰਫ਼ ਜਿਹੀ ਪੈ ਗਈ।
ਤੇ ਮੌਸਮ ਜਿਹੜਾ ਖਰਾਬ ਆ, ਇੱਕ ਦੋ ਦਿਨ ਹੋਰ ਵੀ ਬਾਰਿਸ਼ ਦੀ ਸੰਭਾਵਨਾ ਵਾ।
ਹਾਂਜੀ।
ਤੇ ਉਹਨੂੰ ਕਿਵੇਂ ਵੇਖਦੇ ਆ? ਜੇਕਰ ਬਾਰਿਸ਼ ਹੁੰਦੀ ਆ ਤੇ ਫਸਲ ਤੇ ਉਹਦਾ ਕਿਹੋ ਜਿਹਾ ਨੁਕਸਾਨ ਪ੍ਰਭਾਵ ਪਊਗਾ?
ਬਾਰਿਸ਼ ਜਿਹੜੀ ਹੈ, ਦੇਖੋ ਜੀ, ਇਦਾਂ ਕਿ ਹੁਣ ਕਿਸਾਨਾਂ ਨੇ ਆਪਣੀਆਂ ਫਸਲਾਂ ਨੂੰ ਪਾਣੀ ਲਾ ਲਿਆ ਸੀਗਾ ਤੇ ਇਹ ਮੌਸਮ ਜਿਹੜਾ ਹੁਣ ਹੈ ਕਿ ਇਹ ਦੱਸਦੇ ਪਏ ਆ ਇਦਾਂ ਕਿ 3-4 ਦਿਨ ਲਗਾਤਾਰ ਇਦਾਂ ਕਿ ਅਜੇ ਹੈਗਾ ਵਾ ਰੂਟੀਨ ਦੇ ਵਿੱਚ ਮੀਂਹ ਕਣੀ, ਇਹਦਾ ਨੁਕਸਾਨ ਹੀ ਆ, ਇਹਦਾ ਫਾਇਦਾ ਜ਼ਿਆਦਾ ਨਹੀਂ ਹੈਗਾ ਕੋਈ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ।
ਅਮਰਜੀਤ ਸਿੰਘ ਜੀ, ਤੁਸੀਂ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਹੋ। ਅੱਜ ਜਿਹੜੀ ਬਾਰਿਸ਼ ਹੋਈ ਆ, ਬਾਰਿਸ਼ ਨੂੰ ਕਿੱਦਾਂ ਦੇਖਦੇ ਆ?
ਬਾਤ ਬਹੁਤ ਬੁਰੀ ਹੋਈ ਆ।
ਹਾਂਜੀ?
ਬੁਰੀ ਹੋਈ ਆ, ਮਾੜੀ ਹੋਈ ਆ।
ਮਾੜੀ ਹੋਈ ਆ। ਕਿਉਂ, ਕੀ ਇਹ ਜਿਹੜੀ ਕਣਕ ਦੀ ਫਸਲ ਹੈ, ਇਹਨੂੰ ਲਾਹੇਵੰਦ ਨਹੀਂ ਕੀ ਸਮਝਦੇ ਤੁਸੀਂ?
ਪਾਣੀ ਪਾਣੀ ਦਿੱਤੇ ਹੋਏ ਕਣਕਾਂ ਨੂੰ।
ਅੱਛਾ, ਤੁਸੀਂ ਮਤਲਬ ਕਣਕ ਨੂੰ ਪਾਣੀ ਪਹਿਲਾਂ ਦੇ ਚੁੱਕੇ ਆ?
ਦੇ ਚੁੱਕੇ ਆ।
ਤੇ ਅੱਜ ਜਿਹੜੀ ਗੜੇਮਾਰੀ ਹੋਈ ਆ, ਉਹਨਾਂ ਕਿੰਨਾ ਕੁ ਨੁਕਸਾਨ ਹੋਇਆ?
ਬਗਾਰੇ ਨੂੰ, ਬੂਟੇ ਨੂੰ ਨੁਕਸਾਨ ਆ, ਬਗਾਰੇ ਨੂੰ ਵੀ ਨੁਕਸਾਨ ਆ।
ਠੀਕ ਹੈ ਜੀ।
ਹਾਂਜੀ, ਫਲਦਾਰ ਬੂਟੇ ਨੂੰ ਨੁਕਸਾਨ ਆ।
ਠੀਕ ਹੈ ਜੀ।
ਹਾਂਜੀ।
ਤੇ ਡੰਗਰ ਵੀ ਰੱਖੇ ਆ?
ਡੰਗਰ ਰੱਖੇ ਹੋਏ ਜੀ।
ਤੇ ਕੀ ਪ੍ਰਭਾਵ ਪਿਆ ਚਾਰੇ ਤੇ, ਕੀ ਪ੍ਰਭਾਵ ਪਿਆ?
ਪ੍ਰਭਾਵ ਗੜੇ ਮਾਰੀ ਤੇ ਚਾਰੇ ਪ੍ਰਭਾਵ ਪੈਣਾ ਬਣੇ, ਗੜੇ ਪੱਠੇ ਮਾਰੇ ਗਏ ਜਾਣੇ ਆ।
ਪਸ਼ੂਆਂ ਦੀ ਸਾਂਭ ਸੰਭਾਲ ਚ ਕੀ ਦਿੱਕਤ ਆ ਰਹੀ ਆ?
ਦਿੱਕਤ ਬਹੁਤ, ਮੀਂਹ ਇੰਨਾ, ਮੀਂਹ ਤੇ ਪੱਠੇ ਕਿੱਥੋਂ ਬਣਾਉਣੇ ਆ?
ਠੀਕ ਹੈ ਜੀ। ਤੇ ਇੱਕ ਦੋ ਦਿਨ ਹੋਰ ਵੀ ਜਿਹੜਾ ਹੈਗਾ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਵਾ।
ਇਹਨਾਂ ਪਸ਼ੂਆਂ ਦੀ ਤੰਗੀ ਹੋਊਗੀ, ਬੰਦਿਆਂ ਤਾਂ ਹੈ, ਪਸ਼ੂਆਂ ਨੂੰ ਤੰਗੀ ਆਉਣੀ ਆ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪਿੰਦਰਜੀਤ ਸਿੰਘ, ਪਿੰਡ ਭੰਡਾਲ ਬੇੜਾ ਜੀ, ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ।
ਹਰਪਿੰਦਰਜੀਤ ਸਿੰਘ ਜੀ, ਅੱਜ ਜਿਹੜੀ ਬੇਮੌਸਮੀ ਬਾਰਿਸ਼ ਹੋਈ ਆ, ਉਹਨੂੰ ਤੁਸੀਂ ਫਸਲਾਂ ਲਈ ਕਿਵੇਂ ਵੇਖਦੇ ਹੋ?
ਇਹ ਜੀ ਕਣਕ ਨੂੰ ਤਾਂ ਬਹੁਤ ਵਧੀਆ ਜੀ, ਤੇ ਤੇਲਾ ਤੁਲਾ ਝੜ ਗਿਆ ਆ ਤੇ ਫਸਲਾਂ ਦਾ ਜਿਹੜਾ ਕਣਕ ਦਾ ਝਾੜ ਆ ਠੀਕ ਰਹੂਗਾ। ਤੇ ਜਨਵਰੀ ਮਹੀਨੇ 'ਚ ਸਾਰੀ ਮੀਂਹ ਨਹੀਂ ਪਿਆ ਤੇ ਮੀਂਹ ਲੇਟ ਪਿਆ। ਚਲੋ ਹੁਣ ਵੀ ਠੀਕ ਆ, ਚਲੋ ਪਰਮਾਤਮਾ ਨੇ ਟਾਈਮ ਨਾਲ ਚਲੋ ਫਿਰ ਪਾਤਾ ਤੇ ਕਣਕਾਂ ਦਾ ਝਾੜ ਠੀਕ ਰਹੂਗਾ ਜੀ।
ਜਿਹੜੇ ਕਿਸਾਨਾਂ ਨੇ ਪਹਿਲੋਂ ਕਣਕਾਂ ਨੂੰ ਪਾਣੀ ਦਿੱਤਾ ਸੀਗਾ, ਉਹ ਕਣਕਾਂ ਖਰਾਬ ਹੋਣ ਦੀ ਹੈਗੀ ਸੰਭਾਵਨਾ?
ਹਜੇ ਤੇ ਠੀਕ ਆ, ਜੇ ਹੋਰ ਪੈ ਜਾਏ ਤੇ ਫਿਰ ਨੁਕਸਾਨ ਆ ਜੀ।
ਤੇ ਇਸ ਖੇਤਰ ਦੇ ਵਿੱਚ ਗੜੇਮਾਰੀ ਵੀ ਹੋਈ ਅੱਜ?
ਹਾਂਜੀ, ਗੜੇਮਾਰੀ ਹੋਈ ਆ ਜੀ। ਗੜੇਮਾਰੀ ਨੇ ਪੱਠਿਆਂ ਦਾ ਨੁਕਸਾਨ ਕੀਤਾ ਤੇ ਸਬਜ਼ੀਆਂ ਦਾ ਨੁਕਸਾਨ ਕੀਤਾ ਜੀ, ਤੇ ਬਹੁਤ ਮੋਟਾ ਗੜੇ ਪਏ ਜੀ।
ਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ, ਖੇਤੀ ਕਰਦੇ ਹੋ ਤੁਸੀਂ?
ਹਾਂਜੀ।
ਤੁਸੀਂ ਇਹ ਧੰਦੇ ਨਾਲ ਜੁੜੇ ਹੋਏ ਹੋ। ਜਿਹੜੀ ਅੱਜ ਬਾਰਿਸ਼ ਹੋਈ ਆ, ਬਾਰਿਸ਼ ਨੂੰ ਤੁਸੀਂ ਕਿਵੇਂ ਦੇਖਦੇ ਆ?
ਬਾਰਿਸ਼ ਤੇ ਨੁਕਸਾਨ ਦਾ ਹੀ ਆ, ਜਿਹੜੀਆਂ ਕਣਕਾਂ ਹਵਾ ਚੱਲਦੀ ਆ, ਇਹ ਸਾਰੀਆਂ ਲੰਮੀਆਂ ਪੈ ਜਾਣੀਆਂ।
ਤੇ ਗੜੇਮਾਰੀ ਹੋਈ ਆ, ਗੜੇਮਾਰੀ ਨੂੰ ਕਿੱਦਾਂ ਵੇਖਦੇ?
ਹੋਈ ਅੱਜ ਤਾਂ ਬਹੁਤ ਹੋਈ ਆ, ਸੁੱਕੇ ਗੜੇ ਪਏ ਆ।
ਤੇ ਫਸਲ ਦਾ ਵੀ ਨੁਕਸਾਨ ਹੋਇਆ ਨਾ?
ਫਸਲ ਦਾ ਨੁਕਸਾਨ ਤਾਂ ਹੈ ਹੀ ਆ, ਪੱਠਿਆਂ ਦੇ ਕੁੰਡ ਮੁੜ ਗਏ ਆ, ਕਣਕਾਂ ਦਾ।
ਮਤਲਬ ਚਾਰੇ ਤੇ ਜ਼ਿਆਦਾ ਪ੍ਰਭਾਵ ਪਿਆ?
ਚਾਰੇ ਤੇ ਜ਼ਿਆਦਾ।
ਠੀਕ ਹੈ ਜੀ।
ਤੇ ਹੋਰ ਇਸ ਏਰੀਏ ਦੇ ਵਿੱਚ ਕੋਈ ਸਬਜ਼ੀਆਂ ਦੀ ਕਾਸ਼ਤ ਵੀ ਕਿਸਾਨ ਕਰਦੇ ਕਿ ਨਹੀਂ?
ਸਬਜ਼ੀਆਂ ਦੀ ਕਰਦੇ ਤਾਂ ਆ ਸਾਰੇ ਲੋਕ।
ਠੀਕ ਹੈ ਜੀ, ਠੀਕ ਹੈ।
ਜਿੱਦਾਂ ਹੁਣ ਕਿਸੇ ਨੇ ਗੋਭੀ ਗੱਭੀ ਲਈ ਆ, ਉਹ ਵੀ ਖਰਾਬ ਹੋਣਾ ਮਤਲਬ ਵੀ ਹੋ ਸਕਦੀ ਆ।
ਜਿਵੇਂ ਇੱਕ ਦੋ ਦਿਨ ਹੋਰ ਬਾਰਿਸ਼ ਹੋਣ ਦੀ ਸੰਭਾਵਨਾ ਵਾ, ਤੇ ਜੇਕਰ ਬਾਰਿਸ਼ ਹੁੰਦੀ ਆ ਤੇ ਕੀ ਨੁਕਸਾਨ ਆ ਕਣਕ ਨੂੰ ਕਿ ਨਹੀਂ?
ਕਣਕ ਨੂੰ ਨੁਕਸਾਨ ਹੀ ਆ ਫਿਰ ਤਾਂ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਤੁਹਾਡਾ?
ਸਰਜੀਤ ਸਿੰਘ।
ਸੁਰਜੀਤ ਸਿੰਘ ਜੀ, ਤੁਸੀਂ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਹੋ। ਅੱਜ ਜਿਹੜੀ ਬੇਮੌਸਮੀ ਬਾਰਿਸ਼ ਹੋਈ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਆ?
ਇਹ ਬਾਰਿਸ਼ ਬਹੁਤ, ਬਰਫ਼ ਬਹੁਤ ਬਹੁਤ ਡਿੱਗੀ ਆ, ਗੜੇ ਬਹੁਤ ਮੋਟੇ ਮੋਟੇ ਪਏ ਆ।
ਤੇ ਗੜਿਆਂ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਚਲੋ ਜਿੱਦਾਂ ਹੈਗਾ ਵੀ ਮਾਲ ਦਾ, ਪਸ਼ੂਆਂ ਦਾ ਵੀ, ਜਿੱਦਾਂ ਪੱਠੇ ਦਾ ਤੇ ਹੋਇਆ, ਥੋੜ੍ਹਾ ਥੋੜ੍ਹਾ ਹੋਇਆ ਵਾ।
ਮਤਲਬ ਚਾਰੇ ਦਾ ਵੀ ਨੁਕਸਾਨ ਹੋਇਆ?
ਹਾਂਜੀ।
ਤੇ ਜਿਹੜੀ ਹੈਗੀ ਆ ਕਣਕ ਦੀ ਫਸਲ ਆ, ਉਹਨੂੰ ਉੱਤੇ ਕੀ ਪ੍ਰਭਾਵ ਪਿਆ ਇਹਦਾ ਬਾਰਿਸ਼ ਦਾ?
ਬਾਰਿਸ਼ ਦਾ ਉਹ ਤਾਂ ਠੀਕ ਹੈ ਹਜੇ ਵੀ ਕੋਈ ਧੋੜੀਆਂ ਡਿੱਗੀਆਂ ਵਾ।
ਮਤਲਬ ਨਹੀਂ ਲੋੜ ਸੀ ਬਾਰਿਸ਼ ਦੀ, ਮਤਲਬ ਬਾਰਿਸ਼ ਦੀ ਲੋੜ ਸੀਗੀ। ਠੀਕ ਹੈ ਜੀ। ਤੇ ਹੋਰ ਡੰਗਰ ਰੱਖੇ ਆ ਤੁਸੀਂ, ਤੇ ਡੰਗਰ ਦੀ ਸਾਂਭ ਸੰਭਾਲ ਚ ਕਿੰਨੀ ਕੁ ਦਿੱਕਤ ਆ ਰਹੀ ਆ?
ਤੇ ਉਹ ਚਲੋ ਜੀ ਹੁਣ ਉਹ ਤਾਂ ਜਿੱਦਾਂ ਕਹਿੰਦੇ ਵੀ ਦਿੱਕਤ ਤਾਂ ਆਉਣੀ ਆਉਣੀ ਮੀਂਹ ਕਣੀ ਦੇ ਵਿੱਚ, ਤੁਹਾਨੂੰ ਪਤਾ ਹੀ ਆ ਜੀ।
ਠੀਕ ਹੈ। ਤੇ ਇਸ ਖੇਤਰ ਦੇ ਵਿੱਚ ਕੋਈ ਸਬਜ਼ੀਆਂ ਦੀ ਕਾਸ਼ਤ ਵੀ ਕਰਦੇ ਆ ਕਿਸਾਨ?
ਕਈ ਹੁਣ ਆਹੀ ਤਰੀਕੇ ਕਰਦੇ ਜੇ, ਹੋਰ ਕੋਈ ਕਰਦੇ ਆ।
ਠੀਕ ਹੈ ਜੀ। ਤੇ ਹੋਰ ਕੀ ਕਹਿਣਾ ਤੁਹਾਡਾ ਇਸ ਵਿਸ਼ੇ ਤੇ?
ਕੁਛ ਠੀਕ ਹੈ, ਹੋਰ ਆਪਾਂ ਕੀ ਕਹਿਣਾ।
ਠੀਕ ਹੈ।